ਦੋਸਤੋ, ਅੱਜ ਕੱਲ ਸੋਸ਼ਲ ਮੀਡੀਆ ਦੀ ਦੁਨੀਆ ਦੇ ਵਿੱਚ ਸੋਹਣਾ ਦਿਖਣਾ ਹਰ ਬੰਦੇ ਦੀ ਪ੍ਰਾਇੋਰਟੀ ਹੋ ਚੁੱਕਿਆ। ਤੁਸੀਂ ਦੇਖਿਆ ਹੋਵੇਗਾ, ਸੁਣਿਆ ਵੀ ਹੋਵੇਗਾ ਕਿ ਜਿਹੜੇ ਵੱਡੇ ਵੱਡੇ ਐਕਟਰ ਐਕਟਰਸ ਨੇ, ਉਹ ਆਪਣੇ ਫੇਸ ਦੇ ਉੱਪਰ ਨਾ ਟ੍ਰੀਟਮੈਂਟਸ ਲੈਂਦੇ ਨੇ, ਆਪਣੇ ਫੇਸ ਦੀ ਜਿਹੜੀ ਕੰਪਲੈਕਸ਼ਨ ਆ ਚੇਂਜ ਕਰ ਲੈਂਦੇ ਨੇ। ਉਹ ਲੋਕ ਕਿਉਂ ਕਰਦੇ ਸੀ? ਕਿਉਂਕਿ ਉਹ ਚੀਜ਼ਾਂ ਉਹਨਾਂ ਕੋਲੇ ਅਵੇਲੇਬਲ ਹੁੰਦੀਆਂ ਸੀ, ਉਹਨਾਂ ਕੋਲੇ ਇੰਨਾ ਪੈਸਾ ਹੁੰਦਾ ਸੀ ਕਿ ਉਹ ਚੀਜ਼ਾਂ ਲੈ ਸਕਦੇ ਸੀ। ਜਿਵੇਂ ਤੁਹਾਡੇ ਫੇਸ ਤੇ ਫਿੰਸੀਆਂ ਹੋ ਗਈਆਂ, ਤੁਹਾਡੀ ਏਜ ਦਿਖਣ ਲੱਗ ਗਈ ਜਾਂ ਐਕਨੇ ਵਗੈਰਾ ਹੋ ਗਏ, ਤੁਸੀਂ ਕਿਵੇਂ ਰਿਮੂਵ ਕਰਨ ਦੀ ਕੋਸ਼ਿਸ਼ ਕਰਦੇ ਹੋ? ਕਰੀਮਾਂ ਲਾ ਲਈਆਂ, ਘਰੇਲੂ ਨੁਸਖੇ ਲਾ ਲਏ। ਅਕਸਰ ਇਹ ਚੀਜ਼ਾਂ ਪ੍ਰੋਪਰ ਟ੍ਰੀਟਮੈਂਟ ਦੇ ਨਾਲ ਹੀ ਠੀਕ ਹੁੰਦੀਆਂ ਨੇ। ਹੁਣ ਆਪਣੇ ਸ਼ਹਿਰ ਦੇ ਵਿੱਚ, ਆਪਣੇ ਸ਼ਹਿਰ Malerkotla ਦੇ ਵਿੱਚ ਆਪਣੇ ਡਾਕਟਰਾਂ ਦੁਆਰਾ ਇਹ ਚੀਜ਼ਾਂ ਤੁਹਾਨੂੰ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ।
ਆਹ ਦੇਖੋ ਜੀ, ਆਪਣੇ ਸ਼ਹਿਰ ਦੇ ਵਿੱਚ Rich Helath Clinic ਵਾਲੇ ਆ, ਜਿਹੜੇ ਕਿ ਸਭ ਤੋਂ ਪੁਰਾਣੇ ਕਾਸਮੋਲੋਜਿਸਟ ਸੈਂਟਰ ਚਲਾ ਰਹੇ ਨੇ Malerkotla ਦੇ ਵਿੱਚ। ਹੁਣ ਇਹ ਕੀ ਸਰਵਿਸ ਦਿੰਦੇ ਨੇ? ਅਗਰ ਤੁਹਾਡੇ ਚਿਹਰੇ ਦੇ ਉੱਪਰ ਫਿੰਸੀਆਂ ਵਗੈਰਾ ਨੇ, ਉਹ ਤੁਸੀਂ ਇੱਥੋਂ ਰਿਮੂਵ ਕਰਵਾ ਸਕਦੇ ਹੋ। ਜਿਵੇਂ ਏਜ ਦੇ ਨਾਲ ਸਾਡੇ ਚਿਹਰੇ ਦੇ ਉੱਪਰ ਝੁਰੜੀਆਂ ਦਿਖਣ ਲੱਗ ਜਾਂਦੀਆਂ ਨੇ, ਉਹਦਾ ਟ੍ਰੀਟਮੈਂਟ ਵੀ ਇਹ ਜਿਹੜਾ ਹੈਗਾ ਉਰੇ ਦਿੰਦੇ ਨੇ। ਮਤਲਬ ਅੱਜ ਕੱਲ ਜਿਹੜੇ ਜ਼ਿਆਦਾਤਰ ਯੂਥ ਹੈ, ਉਹਨਾਂ ਨੂੰ ਆਪਣਾ ਰੰਗ ਕੰਪਲੈਕਸ਼ਨ ਸਾਫ਼ ਕਰਨ ਦੀ ਜਿਹੜੀ ਹੈਗੀ ਆ ਹੋੜ ਹੈ, ਉਹ ਵੀ ਤੁਸੀਂ ਇੱਥੇ ਆ ਸਕਦੇ ਹੋ। ਆਈਬ੍ਰੋ ਤੇ ਲਿਪ ਅਗਰ ਅਪ ਕਰਵਾਉਣੀ, ਉਹ ਵੀ ਕਰਵਾ ਸਕਦੇ ਹੋ। ਵਾਲਾਂ ਦਾ ਝੜਨਾ ਬਹੁਤ ਵੱਡੀ ਪ੍ਰੋਬਲਮ ਆ, ਉਹਦਾ ਟ੍ਰੀਟਮੈਂਟ ਵੀ ਤੇ ਪਰਮਾਨੈਂਟ ਟ੍ਰੀਟਮੈਂਟ ਆ ਜਿਹੜਾ ਇੱਥੇ ਕਰਦੇ ਨੇ। ਜਿਵੇਂ ਆਪਾਂ ਕਹਿੰਦੇ ਆ ਵੀ ਟੈਟੂ ਵਗੈਰਾ ਆਪਣੇ ਬਣੇ ਹੁੰਦੇ ਨੇ, ਆਪਾਂ ਟਾਈਮ ਦੇ ਨਾਲ ਉਹਨਾਂ ਨੂੰ ਰਿਮੂਵ ਕਰਵਾਉਣਾ ਚਾਹੁੰਦੇ ਹੋ, ਤਾਂ ਟੈਟੂ ਰਿਮੂਵਲ ਦਾ ਕੰਮ ਹੈ ਜਿਹੜਾ, ਉਹ ਵੀ ਇੱਥੇ ਕਰਦੇ ਨੇ। ਬੋਟੋਕਸ ਫਿਲਟਰਸ, ਅੱਜ ਜਿਵੇਂ ਫੋਟੋ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਫੇਸ ਦੀ ਕੰਪਲੈਕਸ਼ਨ ਵੀ ਚੇਂਜ ਕਰ ਸਕਦੇ ਹੋ ਤੇ ਅਣਚਾਹੇ ਵਾਲ ਨੇ ਜਿਹੜੇ, ਉਹ ਵੀ ਇੱਥੇ ਰਿਮੂਵ ਕਰਦੇ ਨੇ।
ਇਹਨਾਂ ਪ੍ਰੋਬਲਮ ਦੇ ਵਿੱਚ ਤੁਹਾਨੂੰ ਕੋਈ ਵੀ ਅਗਰ ਹੈਗੀ ਆ, ਤਾਂ ਤੁਸੀਂ Rich Helath Clinic ਤੇ ਆ ਸਕਦੇ ਹੋ। ਆਉਣਾ ਕਿੱਥੇ ਆ, ਉਹ ਮੇਰੇ ਸਾਹਮਣੇ ਚੈੱਕ ਕਰੋ ਜੀ। ਸਾਹਿਬਜ਼ਾਦਾ ਸਕੂਲ ਤੋਂ ਆਪਾਂ ਨੇ ਜਾਣਾ ਜਦੋਂ ਸਿਵਲ ਹਸਪਤਾਲ ਵੱਲੀ, ਉਹਦੇ ਰਸਤੇ ਦੇ ਵਿੱਚ ਆਉਂਦਾ Rich Helath Clinic, ਇੱਥੇ ਤੁਸੀਂ ਆਉਣਾ। ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਹੁਣ ਡਾਕਟਰ ਪੂਜਾ ਗੁਪਤਾ ਜੀ ਤੋਂ ਜਾਣਦੇ ਹਾਂ ਕਿ ਕਿਵੇਂ ਤੁਹਾਡਾ ਟ੍ਰੀਟਮੈਂਟ ਕਰਦੇ ਨੇ। ਇੱਕ ਚੀਜ਼ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਸਰਵਿਸ ਹੈ, ਇਹ ਮੇਲ ਫੀਮੇਲ ਕੋਈ ਵੀ ਲੈ ਸਕਦਾ, ਕਿਉਂਕਿ ਇੱਥੇ ਡਾਕਟਰ ਵਿਕਾਸ ਗੁਪਤਾ ਵੀ ਮੌਜੂਦ ਰਹਿੰਦੇ ਨੇ ਤੇ ਮੈਡਮ ਪੂਜਾ ਗੁਪਤਾ ਵੀ ਹੈਗੇ ਨੇ। ਇਹ ਨੇ ਡਾਕਟਰ ਪੂਜਾ ਗੁਪਤਾ ਜੀ, ਜਿਹੜੇ ਸਾਰੇ ਟ੍ਰੀਟਮੈਂਟ ਉਰੇ ਤੁਹਾਨੂੰ ਪ੍ਰੋਵਾਈਡ ਕਰਦੇ ਨੇ। ਮੈਮ, ਗੁੱਡ ਈਵਨਿੰਗ ਜੀ।
Good evening.
ਤੇ ਮੈਮ, ਕਦੋਂ ਤੋਂ ਤੁਸੀਂ ਇਹ ਜਿਹੜੇ ਟ੍ਰੀਟਮੈਂਟਸ ਨੇ ਕਰ ਰਹੇ ਹੋ, ਪਹਿਲਾਂ ਤਾਂ ਇਹ ਦੱਸੋ।
ਮੈਂ ਦੋ ਹਜ਼ਾਰ ਅੱਠ ਤੋਂ ਲੇਜ਼ਰ ਟ੍ਰੀਟਮੈਂਟ ਕਰ ਰਹੀ ਹਾਂ। ਕੰਪਲੀਟ ਸੈਟਅਪ ਮੇਰਾ ਦੋ ਹਜ਼ਾਰ ਅੱਠ ਤੋਂ ਹੈ।
ਮਤਲਬ ਦੋ ਹਜ਼ਾਰ ਅੱਠ ਤੋਂ ਆਪਣੇ ਸ਼ਹਿਰ ਦੇ ਵਿੱਚ ਜਿਹੜੀ ਸਰਵਿਸਿਜ਼ ਨੇ ਲੋਕਾਂ ਨੂੰ ਤੁਸੀਂ ਪ੍ਰੋਵਾਈਡ ਕਰ ਰਹੇ ਹੋ।
ਹਾਂਜੀ, ਬਿਲਕੁਲ ਬਿਲਕੁਲ।
ਤੇ ਹੁਣ ਇਹ ਚੀਜ਼ ਨੂੰ ਦੇਖ ਕੇ ਨਾ ਸਾਨੂੰ ਬੜਾ ਅਚੰਭਾ ਜਿਹਾ ਹੋਇਆ ਵੀ ਤੁਸੀਂ ਜਿਵੇਂ ਟੈਟੂ ਰਿਮੂਵਲ ਕਰ ਦਿੰਦੇ ਹੋ, ਜਿਵੇਂ ਫੈਂਸੀਆਂ ਨੇ ਜਾਂ ਕਿਸੇ ਨੂੰ ਏਜ ਦਿਖ ਰਹੀ ਆ, ਮਤਲਬ ਇਹ 'ਚ ਫਿਰ ਕਰਦੇ ਕੀ ਹੋ ਤੁਸੀਂ, ਕਿਵੇਂ ਇਹ ਚੀਜ਼ਾਂ ਰਿਮੂਵ ਕਰਦੇ ਹੋ?
ਹਾਂਜੀ ਹਾਂਜੀ। ਕਹਾਂਗੇ ਕਿ ਸਟੈਪ ਬਾय ਸਟੈਪ ਬਹੁਤ ਸਾਰੇ ਟ੍ਰੀਟਮੈਂਟਸ ਹੁੰਦੇ ਆ ਇੱਕ ਹੀ ਚੀਜ਼ ਨੂੰ ਠੀਕ ਕਰਨ ਵਾਸਤੇ, ਵਿਦ ਲੇਜ਼ਰਸ ਵੀ, ਵਿਦਆਊਟ ਲੇਜ਼ਰਸ ਵੀ।
ਹੂੰ ਹੂੰ ਓਕੇ ਜੀ। ਅੱਛਾ, ਲੇਜ਼ਰ ਦੇ ਨਾਲ ਵੀ ਚੀਜ਼ ਰਿਮੂਵ ਹੁੰਦੀ ਹੈ ਤੇ ਵਿਦਆਊਟ ਲੇਜ਼ਰ ਨਾਲ
ਤੋ ਹਾਂਜੀ, ਦੋਨੇ ਤਰ੍ਹਾਂ ਦੇ ਟ੍ਰੀਟਮੈਂਟ ਹੁੰਦੇ ਆ, ਕਿਉਂਕਿ ਲੇਜ਼ਰਸ ਤਾਂ ਹੁਣ ਕੁਝ ਦੇਰ ਤੋਂ ਆਈਆਂ ਜਿਹੜੀਆਂ ਬਹੁਤ ਐਡਵਾਂਸ ਆ ਗਈਆਂ, ਪਹਿਲਾਂ ਉਨੀਆਂ ਐਡਵਾਂਸ ਨਹੀਂ ਹੁੰਦੀਆਂ ਸੀਗੀਆਂ।
ਵੀ? ਲੇਜ਼ਰ ਦਾ ਨਾਮ ਸੁਣ ਕੇ ਨਾ ਸਾਰਿਆਂ ਦੇ ਮਾਈਂਡ 'ਚ ਇਹ ਚੀਜ਼ ਸਟ੍ਰਾਈਕ ਕਰਦੀ ਹੈ, ਸਾਈਡ ਇਫੈਕਟ, ਵੀ ਇਹ ਚੀਜ਼ਾਂ ਦੇ ਬਾਅਦ ਚੋਂ ਸਾਈਡ ਇਫੈਕਟ ਹੋ ਜਾਂਦੇ ਨੇ, ਹੁੰਦੇ ਨੇ, ਇਹ ਗੱਲ ਸੱਚੀ ਹੈ ਜਾਂ ਨਹੀਂ?
ਨਹੀਂ ਨਹੀਂ, ਲੇਜ਼ਰਸ ਦੇ ਕੋਈ ਸਾਈਡ ਇਫੈਕਟ ਨਹੀਂ ਹੁੰਦੇ, ਕਿਉਂਕਿ ਲੇਜ਼ਰਸ ਬੈਨੀਫਿਟ ਵਾਸਤੇ ਹੀ ਬਣੀ ਹੈ ਇਨਸਾਨ ਦੇ, ਔਰ ਰਾਦਰ ਇਹਦਾ ਬੈਨੀਫਿਟ ਇਹ ਵੀ ਹੁੰਦਾ ਹੈ ਕਿ ਤੁਸੀਂ ਆਪਣੀ ਅਹ, ਜੋ ਵੀ ਪ੍ਰੋਬਲਮ ਹੈ ਉਹ ਤੋਂ ਫ੍ਰੀ ਵੀ ਹੋਗੇ ਔਰ ਤੁਹਾਨੂੰ ਉਹਦੀ ਬਹੁਤ ਜ਼ਿਆਦਾ ਆਫਟਰ ਕੇਅਰ ਨਹੀਂ ਕਰਨੀ ਪਈ, ਤੁਹਾਨੂੰ ਕੋਈ ਰੈਸਟ ਨਹੀਂ ਕਰਨਾ ਪਿਆ, ਤੁਸੀਂ ਆਪਣਾ ਐਜ਼ ਸੱਚ ਡੇ ਰੂਟੀਨ 'ਚ ਰੈਗੂਲਰਲੀ ਜਾ ਸਕਦੇ ਹੋ।
ਓਕੇ,
ਜੋ ਮੈਂ ਰੱਖਦੀ ਹਾਂ ਇਸ ਕਲੀਨਿਕ ਦੇ ਵਿੱਚ, ਸ਼ੁਰੂ ਤੋਂ ਹੀ ਮੇਰਾ ਸਾਡੇ ਕਲੀਨਿਕ ਦੇ ਵਿੱਚ ਕੁਆਲਿਟੀ ਹੈ ਜਿਹੜੀ, ਅਸੀਂ ਉਹਨੂੰ ਪਹਿਲਾਂ ਕੰਸੀਡਰ ਕਰਦੇ ਹਾਂ। ਤਾਂ ਮੈਂ ਹੁਣ ਵੀ ਜਿਹੜੀਆਂ ਲੇਜ਼ਰਸ ਰੱਖੀਆਂ, ਉਹ U S A F D A approved ਹੈਗੀਆਂ। ਔਰ ਜੇ ਤੁਸੀਂ ਲੇਜ਼ਰ ਹੇਅਰ ਰਿਮੂਵਲ ਦੇ ਵਿੱਚ ਵੀ ਜੇ ਕੋਈ ਦਸ ਜਾਂ ਗਿਆਰਾਂ ਸੈਸ਼ਨ ਲਾਂਦਾ, ਤਾਂ ਮੇਰੇ ਵਾਲੀ ਲੇਜ਼ਰ ਹੈ, ਸਕਿਨ ਨੂੰ ਰਿਜੂਵੀਨੇਸ਼ਨ ਵੀ ਕਰੂਗੀ, ਨਿਸ਼ਾਨ ਵੀ ਨਹੀਂ ਆਉਣਗੇ, ਬਰਨ ਵੀ ਨਹੀਂ ਹੋਣਗੇ ਔਰ ਉਹ ਤੁਹਾਨੂੰ ਜੇ ਬਾਰਾਂ ਦੀ ਬਜਾਏ ਛੇ ਸੈਸ਼ਨਸ ਦੇ ਵਿੱਚ ਹੀ ਕੰਪਲੀਟਲੀ ਠੀਕ ਕਰ ਦੂਗੀ।
ਓਕੇ, ਹੁਣ ਤੁਸੀਂ ਲੇਜ਼ਰ ਦੀ ਮਤਲਬ ਇੰਨਾ ਸਾਨੂੰ ਦੱਸਤਾ, ਹੁਣ ਸਾਡੇ ਮਾਈਂਡ ਦੇ ਵਿੱਚ ਵੀ ਆਉਂਦਾ ਤੇ ਸਾਡੇ ਜਿਹੜੇ ਵਿਊਅਰ ਨੇ ਉਹਨਾਂ ਦੇ ਮਾਈਂਡ 'ਚ ਆਉਂਦਾ ਹੋਏਗਾ, ਤੇ ਹੁਣ ਸਾਨੂੰ ਦਿਖਾ ਵੀ ਦਿਓ ਕਿ ਕਿਸ ਤਰ੍ਹਾਂ ਦੀਆਂ ਲੇਟੈਸਟ ਜਿਹੜੀਆਂ ਮਸ਼ੀਨਾਂ ਨੇ ਤੁਸੀਂ ਲਾਈਆਂ ਹੋਈਆਂ ਨੇ।
ਵੈਸੇ ਤਾਂ ਜਿਵੇਂ ਮੈਮ ਦੀ ਸਪੈਸ਼ਲਾਈਜੇਸ਼ਨ ਹੈ ਕਾਸਮੈਟੋਲੋਜੀ ਦੇ ਵਿੱਚ, ਸਾਰੇ ਫੀਲਡ ਦੇ ਵਿੱਚ, ਲੇਕਿਨ ਜਿਵੇਂ ਬॉयਜ਼ ਦੇ ਵਿੱਚ ਬਹੁਤ ਚੀਜ਼ਾਂ ਕਾਮਨ ਨੇ, ਜਿਵੇਂ ਟੈਟੂ ਮੇਕਿੰਗ ਬॉयਜ਼ ਦੇ ਵਿੱਚ ਬਹੁਤ ਜ਼ਿਆਦਾ ਕਾਮਨ ਹੈ, ਪਰ ਕੁਝ ਭਰਤੀਆਂ ਦੇ ਵਿੱਚ ਕੋਈ ਜਦੋਂ ਕਿਸੇ ਕਿਸਮ ਦੀ ਵੀ ਜੌਬ ਨਿਕਲਦੀ ਹੈ ਤਾਂ ਉਹਦੇ ਵਿੱਚ ਰਿਮੂਵ ਵੀ ਉਹਨਾਂ ਨੂੰ ਕਰਵਾਉਣੇ ਪੈਂਦੇ ਨੇ, ਜਾਂ ਟਾਈਮ ਟੂ ਟਾਈਮ ਬੰਦੇ ਦਾ ਸ਼ੌਕ ਉਤਰ ਜਾਂਦਾ, ਕੋਈ ਚੀਜ਼ ਰਿਮੂਵ ਕਰਵਾਉਣੀ ਹੁੰਦੀ ਹੈ, ਤਾਂ ਉਹਦੇ ਲਈ ਬੈਸਟ ਮਸ਼ੀਨ ਸਾਡੇ ਕੋਲ ਅਵੇਲੇਬਲ ਹੈ। ਆਈ ਇਹ ਟੈਟੂ ਰਿਮੂਵਲ ਲਈ ਬੈਸਟ ਮਸ਼ੀਨ ਹੈ ਜਿਹੜੀ F D A, U S F D A approved ਹੈ। ਜਿੰਨੀਆਂ ਵੀ ਸਾਡੇ ਕੋਲ ਲੇਜ਼ਰਸ ਨੇ U S U S F D A approved ਹੀ ਨੇ, ਤੇ ਇਹ ਜਿੰਨਾ ਮਰਜ਼ੀ ਡੀਪ ਜਾਂ ਜਿਹੜੇ ਮਰਜ਼ੀ ਕਲਰ ਦਾ ਟੈਟੂ ਹੋਵੇ, ਇਹ ਉਸ ਨੂੰ ਰਿਮੂਵ ਕਰਦੀ ਹੈ, ਪੇਨਲੈਸਲੀ ਰਿਮੂਵ ਕਰਦੀ ਹੈ, ਜਿਹਦੇ ਵਿੱਚ ਕੀ ਕੋਈ ਵੀ ਹਾਰਮ ਨਹੀਂ ਹੁੰਦਾ ਸਕਿਨ ਨੂੰ। ਮੇਨ ਇੰਪੋਰਟੈਂਟ ਗੱਲ ਹੁੰਦੀ ਹੈ ਵੀ ਨੁਕਸਾਨ ਨਾ ਹੋਵੇ ਸਕਿਨ ਨੂੰ, ਉਹ ਬਿਲਕੁਲ ਹਾਰਮਲੈਸਲੀ ਕਰਦੀ ਹੈ। ਬਾਕੀ ਅਗਲੀ ਮਸ਼ੀਨ ਬਾਰੇ ਮੈਮ ਦੱਸਣਗੇ।
ਹਾਂਜੀ।
ਇਹ ਰਹਿੰਦੀ ਹੈ ਮੇਰੇ ਕੋਲ ਆਈਪੀਐਲ। ਆਈਪੀਐਲ ਇਹ ਵੀ U S F D A approved ਹੈ। ਇਹ ਮੈਂ ਬਹੁਤ ਦੇਰ ਤੋਂ ਪੇਸ਼ੈਂਟਸ ਇਹਦੇ ਦੇ ਨਾਲ ਕੰਮ ਕਰ ਰਹੀ ਹਾਂ। ਹੇਅਰ ਰਿਮੂਵਲ ਦੇ ਵਿੱਚ ਬੈਸਟ, ਤਿੰਨ ਸੈਸ਼ਨਸ ਦੇ ਵਿੱਚ ਹੈ ਜਿਹੜਾ ਇਹ ਵਾਲ ਚਿਹਰੇ ਤੋਂ ਖਤਮ ਕਰ ਦਿੰਦੀ ਹੈ। ਇਸ ਤੋਂ ਇਲਾਵਾ ਜਿਹੜੀ ਇਹਦੀ ਇੱਕ ਮੇਨ ਸਪੈਸ਼ਲਾਈਜੇਸ਼ਨ ਹੈ, ਉਹ ਹੈ ਫੋਟੋ ਫੇਸ਼ੀਅਲ।
Photo.
Photo facial ਨਾਮ ਤੋਂ ਹੀ ਪਤਾ ਲੱਗਦਾ ਹੈ ਕਿ ਤੁਹਾਡਾ ਚਿਹਰਾ ਫੋਟੋ ਵਰਗਾ ਹੋ ਜਾਣਾ, ਜਿਹਦੇ ਵਿੱਚ ਛਾਈਆਂ ਖਤਮ ਹੋਣਗੀਆਂ, ਝੁਰੀਆਂ ਖਤਮ ਹੋਣਗੀਆਂ ਔਰ ਇਹਦੇ ਮਾਰਵਲਸ ਰਿਜ਼ਲਟ ਹੈ ਇਸ ਮਸ਼ੀਨ ਦੇ। ਫੇਸ਼ੀਅਲ ਕਿਉਂ ਜਾਂਦੇ ਆ, ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ। ਸੁਸਾਇਟੀ 'ਚ ਇੱਕ ਨਾਮ ਚੱਲਦਾ ਕਿ ਮੈਂ ਫੇਸ਼ੀਅਲ ਕਰਵਾਉਣਾ ਹੈ, ਇਹ ਨਹੀਂ ਪਤਾ ਕਿਉਂ ਕਰਾਉਣਾ ਹੈ। ਜਿਹੜਾ ਤੁਸੀਂ ਕਿਸੇ ਪਾਰਲਰ ਤੇ ਜਾ ਕੇ ਫੇਸ਼ੀਅਲ ਕਰਵਾਉਂਦੇ ਹੋ, ਉਹਦੇ ਵਿੱਚ ਮੇਨ ਜਿਹੜਾ ਇਫੈਕਟ ਆਉਂਦਾ ਮਸਾਜ ਦਾ ਆਉਂਦਾ ਔਰ ਤੁਹਾਨੂੰ ਸਾਈਕੋਲੋਜੀਕਲੀ ਇੱਕ ਸੈਟੀਸਫੈਕਸ਼ਨ ਮਿਲਦੀ ਹੈ, ਕਿਉਂਕਿ ਰਿਲੈਕਸ ਹੋ ਕੇ ਤੁਹਾਡੀ ਮਸਾਜ ਹੋਗੀ ਔਰ ਤੁਹਾਨੂੰ ਇੱਕ ਪਤਾ ਹੈ ਕਿ ਹਾਂ, ਮੈਂ ਫੇਸ਼ੀਅਲ ਕਰਾਇਆ ਹੈ, ਬਸ it's okay. ਕਿਉਂਕਿ ਅਹ, ਜਿਹੜੀਆਂ ਮੈਡੀਫੇਸ਼ੀਅਲਸ ਹੁੰਦੀਆਂ ਹੈਗੀਆਂ, ਉਹਨਾਂ ਵਿੱਚ ਕੀ ਹੈ, ਤੁਹਾਡੀ ਸਕਿਨ ਪਹਿਲਾਂ ਐਨਾਲਿਸਿਸ ਹੁੰਦਾ, ਉਹਦਾ ਐਨਾਲਿਸਿਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਆਇਲੀ ਹੈ, ਰਿੰਕਲਡ ਹੈ, ਕਿੰਨੀ ਏਜ ਦੀ ਸਕਿਨ ਹੈ ਜਾਂ ਫਿਰ ਇਹਦੇ ਚ ਐਕਨੇ ਹੈ। ਉਹਦੇ ਅਕੋਰਡਿੰਗਲੀ ਹੀ ਮਸ਼ੀਨਾਂ ਹੀ ਕੰਮ ਕਰਦੀਆਂ, ਅਨਟੱਚ ਹੁੰਦਾ, ਹਾਈਜੀਨਿਕ ਹੁੰਦਾ ਔਰ ਉਹ ਤੁਹਾਡੀ ਸਕਿਨ ਦੇ ਬੈਨੀਫਿਟ ਵਾਸਤੇ ਹੁੰਦਾ। ਡੀਪ ਤੱਕ ਤੁਹਾਡੀ ਸਕਿਨ ਹੈ ਜਿਹੜੀ ਉਹਦੇ 'ਚ ਬੈਨੀਫਿਟ ਲੈਂਦੀ ਹੈ। ਇੱਕ ਵੀ ਪੇਸ਼ੈਂਟ ਮੇਰਾ ਅੱਜ ਤੱਕ ਰਿਕਾਰਡ ਰਿਹਾ ਹੈ ਕਿ ਜਿਹੜੇ ਬੰਦੇ ਨੇ ਵੀ ਮੇਰੇ ਤੋਂ ਇਹ ਫੇਸ਼ੀਅਲ ਕਰਵਾਏ ਹੈ, ਉਹਨਾਂ ਨੇ ਮੈਨੂੰ ਹਮੇਸ਼ਾ ਇਹੀ ਕਿਹਾ ਕਿ ਮੈਮ, ਜੇ ਪਹਿਲਾਂ ਪਤਾ ਹੁੰਦਾ ਤਾਂ ਅਸੀਂ ਹੋਰ ਕੋਈ ਕਰਵਾਉਣਾ ਹੀ ਨਹੀਂ ਸੀ।
ਅਗਲੀ ਲੇਜ਼ਰ ਹੈ ਜਿਹੜੀ, ਇਹ ਲੇਜ਼ਰ ਬਹੁਤ ਹੀ, ਜੇ ਪੰਜਾਬੀ ਚ ਕਹਿੰਦਾ, ਧਾਸੂ ਲੇਜ਼ਰ ਹੈ। ਇਹ ਐਡਵਾਂਸ ਲੇਜ਼ਰ ਹੈ। ਐਡਵਾਂਸ ਕਿਵੇਂ ਲੇਜ਼ਰ ਹੈ? ਇਹ ਹੇਅਰ ਰਿਮੂਵਲ ਦੀ ਬੈਸਟ, ਅੱਜ ਤੱਕ ਦੀ best removal hair removal laser ਹੈ, ਜਿਹੜੀ ਕਿ U S F D A approved ਹੈ। U S F D A approved ਹੋਣਾ ਇਟਸੈਲਫ ਇੱਕ ਬਹੁਤ ਮੀਨਿੰਗਫੁਲ ਚੀਜ਼ ਹੈ, ਯਾਨੀ ਕਿ ਉਹਦਾ ਆਲ ਓਵਰ ਦੁਨੀਆ ਦੇ ਵਿੱਚ ਕਨਫਰਮਡ ਹੈ ਵੀ ਉਹਦਾ ਕੋਈ ਸਾਈਡ ਇਫੈਕਟ ਤਾਂ ਹੈ ਹੀ ਨਹੀਂ, ਜ਼ੀਰੋ ਹੈ। ਇਹ ਹੇਅਰ ਰਿਮੂਵਲ ਵਾਸਤੇ ਕੰਮ ਆਉਂਦੀ ਹੈ, ਫੁੱਲ ਬਾਡੀ ਹੇਅਰ ਰਿਮੂਵਲ ਵਾਸਤੇ ਕੰਮ ਆਉਂਦੀ ਹੈ। ਪੂਰੇ ਸਿਰ ਤੋਂ, ਆਪਣਾ ਸਿਰ ਨੂੰ ਛੱਡ ਕੇ ਬਾਕੀ ਬਾਡੀ ਤੋਂ ਜਿੱਥੇ ਵੀ ਬੰਦਾ ਬਾਡੀ ਹੇਅਰ ਰਿਮੂਵ ਕਰਵਾਉਣਾ ਚਾਹੇ, ਇਸ ਨਾਲ ਪੇਨਲੈਸਲੀ ਹੇਅਰ ਰਿਮੂਵ ਹੁੰਦੇ ਨੇ, ਸਕਿਨ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਮੇਲ ਔਰ ਫੀਮੇਲ ਦੋਨੋਂ ਅਲੱਗ-ਅਲੱਗ ਇਹਦੇ ਵਿੱਚ ਟਾਈਪਸ ਦਿੱਤੀਆਂ ਹੋਈਆਂ ਨੇ। ਮਸ਼ੀਨ ਨੇ ਆਟੋਮੈਟਿਕਲੀ ਇਹ ਚੀਜ਼ ਬਣਾਈ ਹੋਈ ਹੈ, ਯਾਨੀ ਮੇਲ ਦੀ ਸਕਿਨ ਅਲੱਗ ਹੁੰਦੀ ਹੈ, ਫੀਮੇਲ ਦੀ ਸਕਿਨ ਅਲੱਗ ਹੁੰਦੀ ਹੈ। ਇਹਦੇ ਵਿੱਚ।
ਮੋਡ ਵੀ ਉਵੇਂ ਹੀ ਬਣੇ ਹੋਏ ਨੇ। ਜਿਵੇਂ ਹੁਣ ਅੱਜ ਕੱਲ ਲੜਕੇ, ਬॉयਜ਼ ਜਿਹੜੇ ਜਿਮ ਜਾਂਦੇ ਨੇ ਜਾਂ ਬਾਡੀ ਦੀ ਕੇਅਰਿੰਗ ਜ਼ਿਆਦਾ ਕਰਦੇ ਨੇ, ਬਾਡੀ ਕੰਟੂਰਿੰਗ ਦੇ ਵਿੱਚ ਜ਼ਿਆਦਾ ਅੱਜ ਕੱਲ ਹੈ ਚੀਜ਼ਾਂ ਦੇ ਵਿੱਚ ਅਹ, ਵਿਸ਼ਵਾਸ ਰੱਖਦੇ ਆ ਬॉयਜ਼ ਵਗੈਰਾ, ਜਾਂ ਹਾਈਜੀਨ ਨੂੰ ਵੀ ਬਹੁਤ ਜ਼ਿਆਦਾ। ਮੈਂ ਜਿਵੇਂ ਜਿਮ ਵਗੈਰਾ ਜਾਂਦਾ ਤਾਂ ਅਕਸਰ ਦੇਖਦਾ ਉੱਥੇ ਬॉयਜ਼ ਆਪਣੇ ਆਪ ਨੂੰ ਹਾਈਜੀਨਿਕ ਰੱਖਣ ਵਾਸਤੇ ਬੜੇ ਤਰ੍ਹਾਂ ਦੇ ਪਰਫਿਊਮਸ ਐਂਡ ਆਲ ਟਾਵਲਸ ਵਗੈਰਾ ਬੜੇ ਤਰ੍ਹਾਂ ਦੇ ਯੂਜ਼ ਕਰਦੇ ਨੇ। ਹੇਅਰ ਰਿਮੂਵ ਵੀ ਉਹ ਕਰਵਾਉਂਦੇ ਨੇ, ਚਾਹੇ ਵੈਕਸ ਕਰਵਾਉਣਾ ਜਾਂ ਫਿਰ ਉਹ ਬਾਰਬਰ ਦੇ ਕੋਲ ਜਾ ਕੇ ਮੰਥਲੀ ਬੇਸਿਸ ਤੇ ਰਿਮੂਵ ਕਰਵਾਉਣਾ। ਪਰ ਸਾਡੇ ਕੋਲ ਅੱਜਕੱਲ ਹਾਂ, ਪਰ ਸਾਡੇ ਕੋਲ ਅੱਜਕੱਲ ਪਰਮਾਨੈਂਟ ਹੇਅਰ ਰਿਮੂਵਲ ਵਾਸਤੇ ਬॉयਜ਼ ਬਹੁਤ ਆਉਂਦੇ ਨੇ, ਲੜਕੇ ਬਹੁਤ ਆਉਂਦੇ ਨੇ ਵੀ ਤਾਂ ਕਿ ਇਹ ਚੀਜ਼ ਦਾ ਝੰਜਟ ਹੀ ਖਤਮ ਹੋ ਜਾਵੇ।
ਮਤਲਬ ਇਹ ਚੀਜ਼ ਸੇਫ ਆ ਉਹਨਾਂ ਸਭ ਤੋਂ।
ਤਾਂ ਫੁੱਲ ਬਾਡੀ ਦਾ ਹੇਅਰ ਰਿਮੂਵਲ ਇਸ ਚੀਜ਼ ਦੇ ਨਾਲ ਬੜਾ ਕਾਮਯਾਬ ਹੈ। ਦੋ ਚਾਰ ਪੰਜ ਸਿਟਿੰਗਸ ਦੇ ਵਿੱਚ ਖਤਮ ਹੋ ਜਾਂਦੇ ਆ ਟੋਟਲੀ ਬਾਲ।
ਅਗਲੀ ਮਸ਼ੀਨ ਬਾਰੇ ਗੱਲ ਕਰਦੇ ਹਾਂ। ਇਹ ਮਸ਼ੀਨ ਹੈ ਜਿਹੜੀ, ਇਹ ਕਵਾਂਗੇ ਆਪਾਂ ਸਿੱਧਾ ਜਿਹਾ ਪੰਜਾਬੀ ਦੇ ਵਿੱਚ ਵੀ, ਇਹ ਸਭ ਨੂੰ ਜਵਾਨ ਬਣਾਉਂਦੀ ਹੈ।
ਮਤਲਬ ਜਿਵੇਂ ਫੇਸ ਦੇ ਵਿੱਚ ਝੁਰੜੀਆਂ ਆ ਗਈਆਂ।
ਫੇਸ, ਹਾਂਜੀ, ਜਿਵੇਂ ਫੇਸ ਤੇ ਝੁਰੜੀਆਂ ਆ ਗਈਆਂ, ਉਹ ਤਾਂ ਠੀਕ ਕਰੂਗੀ, ਰਾਦਰ ਇਹ ਪੂਰੀ ਬਾਡੀ ਨੂੰ ਹੀ ਤੁਹਾਡੀ ਯੰਗ ਰੱਖਦੀ ਹੈ। ਜਵਾਨ ਬਣਾਉਣ ਦਾ ਮਤਲਬ ਕੱਲਾ ਚਿਹਰਾ ਜਵਾਨ ਨਹੀਂ, ਸਾਰੀ ਬਾਡੀ ਨੂੰ। ਤਾਂ ਹੀ ਇਹਦੇ ਚ ਦੋਨੋਂ ਸਿਸਟਮ ਲਾਏ ਹੋਏ ਆ, ਫੇਸ ਦਾ ਤੇ ਬਾਡੀ ਦਾ। ਰਾਈਟ, ਹਾਂਜੀ,
ਓਕੇ, ਮਤਲਬ ਬਾਡੀ ਦੀ ਟ੍ਰੀਟਮੈਂਟ ਲੈਣੀ ਆ ਤਾਂ ਵੀ ਹਨਾ, ਤੇ ਅਗਰ ਫੇਸ ਦੇ ਉੱਪਰ ਜਿਵੇਂ ਝੁਰੜੀਆਂ ਆ ਗਈਆਂ।
ਝੁਰੜੀਆਂ ਆ ਗਈਆਂ ਜਾਂ ਤੁਹਾਡੇ ਛਾਈਆਂ ਹੈ ਜਾਂ ਹੁਣ ਗਰਮੀ ਆ ਰਹੀ ਹੈ ਤਾਂ ਪਸੀਨੇ ਦੇ ਨਾਲ ਜਾਂ ਆਇਲ ਵਾਲੇ ਸਕ੍ਰੀਸ਼ਨ ਵਾਲਿਆਂ ਦੇ ਨਾ ਪੋਰਸ ਬਹੁਤ ਓਪਨ ਹੋ ਜਾਂਦੇ ਆ, ਉਹ ਇਹਦੇ ਨਾਲ ਟਾਈਟ ਹੋ ਜਾਣਗੇ। ਔਰ ਇਹਦੀ ਖਾਸ ਗੱਲ ਇਹ ਹੈ ਕਿ ਇਹਦਾ ਜਿਹੜਾ ਵੀ ਆਪਾਂ ਕੰਮ ਕਰਾਂਗੇ, ਉਹ ਕਾਫੀ ਲੰਬੇ ਟਾਈਮ ਤੱਕ ਸਟੇਬਲ ਰਹੂਗਾ।
ਓਕੇ, ਤੇ ਫਿਰ ਪੇਨ ਕਿੰਨਾ ਕੁ ਦਿੰਦੀ ਹੈ ਜੀ ਇਹ ਮਸ਼ੀਨ?
ਇਹ ਇਹ ਮਸ਼ੀਨ ਦੀ ਖਾਸੀਅਤ ਇਹ ਹੈ ਕਿ ਇਹ ਪੇਨਫੁਲ ਵੀ ਹੈ ਤੇ ਪੇਨਲੈਸ ਵੀ ਹੈ। ਉਹ ਪੇਸ਼ੈਂਟ ਦੀ ਚੁਆਇਸ ਤੇ ਹੈ ਕਿ ਉਹਦਾ ਕਿਸ ਤਰ੍ਹਾਂ ਦਾ ਉਹ ਕੰਮ ਕਰਵਾਉਣਾ ਚਾਹੁੰਦਾ ਹੈ।
ਮਤਲਬ ਜ਼ਿਆਦਾਤਰ ਲੋਕ ਤੋਂ ਤੋਂ ਮਤਲਬ ਪੇਨਲੈਸ ਹੀ ਟ੍ਰੀਟਮੈਂਟ ਕਰਾਉਂਦੇ ਨੇ।
ਦੇਖੋ, ਜਿਹੜੇ ਬਹੁਤ ਓਲਡ ਹੋ ਜਾਂਦੇ ਆ ਜਾਂ ਜਿਹੜੇ ਬਹੁਤ ਸੈਂਸਿਟਿਵ ਆ, ਉਹ ਤਾਂ ਬਿਲਕੁਲ ਵੀ ਪੇਨ ਹੈ ਜਿਹੜਾ ਉਹ ਟੋਲਰੇਟ ਨਹੀਂ ਕਰ ਪਾਉਂਦੇ। ਇਸ ਕਰਕੇ ਇਹ ਇਨਵੇਸਿਵ ਵੀ ਹੈ, ਨੋਨ ਇਨਵੇਸਿਵ ਵੀ ਹੈ। ਔਰ ਸਪੈਸ਼ਲ ਚੀਜ਼ ਹੈ ਜਿਹੜੀ ਉਹਦਾ ਰਿਜ਼ਲਟ, ਇਹ ਇੱਕ ਮਸ਼ੀਨ ਹਾਲੇ ਮਾਰਕੀਟ 'ਚ ਆਈ ਹੈ ਜਿਹਦੇ ਨਾਲ ਕੀ ਹੁੰਦਾ, ਸਟ੍ਰੈਚ ਮਾਰਕਸ। ਸਟ੍ਰੈਚ ਮਾਰਕਸ ਮਤਲਬ ਵਾਈਟ ਕਲਰ ਦੀਆਂ ਲਾਈਨਾਂ। ਲੇਡੀਜ਼ ਦੇ ਵਿੱਚ ਇਹ ਪ੍ਰੈਗਨੈਂਸੀ ਦੇ ਵਿੱਚ ਜਿਵੇਂ ਜਿਵੇਂ ਪ੍ਰੈਗਨੈਂਸੀ ਪ੍ਰੋਗਰੈਸ ਕਰਦੀ ਹੈ, ਉਵੇਂ ਹੀ ਬਣਦੀ ਹੈ ਪੇਟ ਤੇ, ਜਾਂ ਫਿਰ ਲੜਕੀਆਂ ਜਿਹੜੀਆਂ ਜਿਮ 'ਚ ਜਾਂਦੀਆਂ ਉਹਨਾਂ ਦੇ ਵੀ ਬਾਹਾਂ ਦੇ ਉੱਤੇ ਬਣ ਜਾਂਦੀਆਂ ਜਾਂ ਬੈਕ ਤੇ ਬਣ ਜਾਂਦੀਆਂ, ਉਹ ਸਾਰੀਆਂ ਇਹਦੇ ਨਾਲ ਫਿਲ ਹੋ ਜਾਂਦੀਆਂ। ਪਹਿਲਾਂ ਇਹਦਾ ਕੋਈ ਬਹੁਤ ਅੱਛਾ ਇਲਾਜ, ਬਹੁਤ ਸਕਸੈਸਫੁਲ ਟ੍ਰੀਟਮੈਂਟ ਨਹੀਂ ਸੀਗਾ, ਸੀਗਾ ਪਰ ਸਕਸੈਸਫੁਲ ਨਹੀਂ ਸੀ। ਹੁਣ ਇਹਦੇ ਰਿਜ਼ਲਟਸ ਬਹੁਤ ਅੱਛੇ ਆ ਔਰ ਇਹ ਮਤਲਬ ਮੈਕਸਿਮਮ ਟੂ ਮੈਕਸਿਮਮ ਸਕਿਨ ਨੂੰ ਪਲੇਨ ਕਰ ਦਿੰਦੀ ਹੈ।
ਸਾਹਿਬ ਨੇ ਤੇ ਮੈਮ ਨੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਨੂੰ ਇਹ ਚੀਜ਼ਾਂ ਸਮਝਾਈਆਂ ਨੇ ਕਿ ਲੋਕਾਂ ਦੇ ਬਹੁਤ ਸਾਰੇ ਡਾਊਟ ਨੇ ਜਿਹੜੇ ਇੱਥੋਂ ਦੂਰ ਹੋਏ ਨੇ। ਬਾਕੀ ਅਗਰ ਤੁਹਾਡੇ ਮਨ 'ਚ ਕੋਈ ਡਾਊਟ ਵੀ ਹੈਗਾ ਤਾਂ ਕਮੈਂਟ ਕਰਕੇ ਦੱਸ ਦਿਓ, ਕਿਉਂਕਿ ਆਪਾਂ ਇਹਨਾਂ ਦੀ ਜਿਹੜੀ ਸੀਰੀਜ਼ ਹੈ ਅੱਗੇ ਵੀ ਕੰਟੀਨਿਊ ਰੱਖਾਂਗੇ। ਅਗਲੀ ਵੀਡੀਓ ਆਪਾਂ ਹੇਅਰ ਰਿਮੂਵਲ ਤੇ ਬਣਾਵਾਂਗੇ। ਤੇ ਹੁਣ ਡਾਕਟਰ ਸਾਹਿਬ, ਅਗਰ ਕੋਈ ਬੰਦਾ ਤੁਹਾਡੀ ਇਹ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ ਤੁਹਾਡੇ ਕੋਲੇ, ਤਾਂ ਖਾਸ ਤੌਰ ਤੇ ਜਿਵੇਂ ਈਦ ਮੁਬਾਰਕ ਦਾ ਜਿਹੜਾ ਹੈਗਾ ਮੌਕਾ, ਤਾਂ ਕੀ ਆਫਰ ਦੇ ਰਹੇ ਹੋ ਇਸ ਵਾਰੀ?
ਜੀ ਜੀ ਬਿਲਕੁਲ ਬਿਲਕੁਲ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਇਸ ਖੁਸ਼ੀਆਂ ਭਰੇ ਤਿਉਹਾਰ ਦੇ ਉੱਤੇ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹੂੰਗਾ। ਮੇਰੇ ਵੱਲੋਂ ਵੀ, ਮੈਡਮ ਵੱਲੋਂ ਵੀ, ਸਾਡੇ ਸਾਰੇ ਸਟਾਫ ਵੱਲੋਂ ਵੀ, Rich Helath Clinic ਵੱਲੋਂ ਬਹੁਤ-ਬਹੁਤ ਮੁਬਾਰਕਾਂ ਈਦ ਦੀਆਂ। ਔਰ ਮੈਂ ਇਸ ਮੌਕੇ ਤੇ ਇਹ ਆਫਰ ਵੀ ਦੇਣਾ ਚਾਹੂੰਗਾ ਵੀ ਜੋ ਵੀ ਇਸ ਵੀਡੀਓ ਨੂੰ ਦੇਖ ਕੇ ਸਾਡੇ ਕਲੀਨਿਕ ਤੇ ਆਂਦਾ ਹੈ ਔਰ ਈਦ ਦੇ ਆਸ-ਪਾਸ ਦੇ ਦਿਨਾਂ ਦੇ ਵਿੱਚ ਆਂਦਾ, ਉਹਨਾਂ ਨੂੰ ਅਸੀਂ ਪੰਦਰਾਂ ਪਰਸੈਂਟ ਦਾ ਡਿਸਕਾਊਂਟ ਹਰ ਪ੍ਰੋਸੀਜਰ ਦੇ ਉੱਤੇ ਜ਼ਰੂਰ ਦੇਵਾਂਗੇ।
ਵਾਹ ਜੀ ਵਾਹ, ਮਤਲਬ ਤੁਹਾਨੂੰ ਤੁਸੀਂ ਈਦ ਦੇ ਮੌਕੇ ਤੇ ਜ਼ਰੂਰ ਨਾਲੇ ਤਾਂ ਆਪਣੀ ਸਕਿਨ ਚਮਕਾਓ, ਨਾਲੇ ਇਹਨਾਂ ਤੋਂ ਡਿਸਕਾਊਂਟ ਵੀ ਪਾਓ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਸੀਰੀਜ਼ ਦੇ ਵਿੱਚ ਇਹ ਚੀਜ਼ਾਂ ਬਣਾਵਾਂਗੇ, ਕਿਉਂਕਿ ਬਹੁਤ ਲੋਕਾਂ ਨੂੰ ਡਾਊਟ ਨੇ ਇਹ ਚੀਜ਼ਾਂ ਨੂੰ ਲੈ ਕੇ, ਲੇਜ਼ਰ ਟ੍ਰੀਟਮੈਂਟ ਨੂੰ ਲੈ ਕੇ, ਤੇ ਉਹ ਸਾਰੀਆਂ ਜਿਹੜੇ ਡਾਊਟ ਨੇ ਤੁਹਾਡੇ ਉਹ ਕਲੀਅਰ ਕਰਾਂਗੇ ਮੈਮ ਦੇ ਨਾਲ, ਸਰ ਦੇ ਨਾਲ। ਅੱਗੇ ਵੀ ਆਪਾਂ ਇਸੇ ਤਰ੍ਹਾਂ ਨਾਲ ਵੀਡੀਓ ਕੰਟੀਨਿਊ ਰੱਖਾਂਗੇ। ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇ ਤੇ ਲੋਕ ਇਹ ਚੀਜ਼ ਨੂੰ ਲੈ ਕੇ ਅਵੇਅਰ ਹੋ ਸਕਣ।
ਮਿਲਦੇ ਰਹਾਂਗੇ ਇਹਨਾਂ ਦੀ ਵੀਡੀਓ ਨਾਲ ਅੱਗੇ ਵੀ। ਧੰਨਵਾਦ ਜੀ।